ਉੱਤੇ ਥੱਲੇ ਕਰ ਦੇ ਖਰਾਬ ਹੋ ਕਹਿੰਦਾ ਉਹ ਵੇਚ ਲਿਆ ਕਰਕੇ।
ਆਵੇ।
ਜਲੇਬੀ ਦਾ ਰੰਗ ਵਧੀਆ ਆ, ਭੋਗ ਲਵਾ ਲਿਆ।
ਦੇਖੀ ਉੱਧਰ ਜਾਣਾ, ਗੱਲ ਉੱਧਰ ਨੂੰ ਕਰੀ ਜਾਂਦਾ।
ਮੇਰੇ ਉਹ ਆਇਆ ਨਾ, ਸਿੱਧੀ ਨਹੀਂ ਨਾ ਕਹਿੰਦਾ ਗੱਲ, ਗੱਲ ਵੈਸੇ।
ਪਤਾ ਹੀ ਨਹੀਂ ਲੱਗਦਾ ਕੀ ਕਰਦਾ।
ਬਣਾ ਲਾ ਮਾੜੀ ਜਿਹੀ, ਇੱਧਰ ਬਣਾਈ ਜਾਣਾ, ਇੱਧਰ ਬਣਾ ਲਾ, ਸਾਰੇ ਨੂੰ ਬਣਾ।
ਹਲਵਾਈ ਜੀ ਬਣਾ।
ਇੱਧਰ ਆ ਰਣਜੀਤ ਭਾਜੀ, ਇਹ ਲਿਬਨਾਨ ਤੋਂ ਆਏ ਨੇ ਵੱਡੇ।
ਲਿਬਨਾਨ ਤੋਂ ਜਲੇਬੀ ਸਪੈਸ਼ਲਿਸਟ ਹੈ।
ਜਿੱਥੋਂ ਦਾ ਹੁਣ ਰਸਪੜੀ ਮਾਰਿਆ ਗਿਆ। ਗਜਰੂਲਾ।
ਕਿਹੜਾ ਗਜਰੂਲਾ?
ਮੈਂ ਵੀ ਹੁਣ।
ਅਜੇ ਕੱਢ ਜਾ, ਮੈਨੂੰ ਜਲੇਬੀਆਂ ਬਣਨ ਦੇ, ਫਿਰ ਬਣਾਈਂ।
ਨਹੀਂ, ਆ ਤੇਰੀਆਂ ਹੀ ਆ।
ਵਿੱਚ ਪਾਲ ਦੀ ਵੀ ਆਉਣੀ ਚਾਹੀਦੀ, ਫਿਰ ਤਾਂ ਗੱਲ ਬਣੀ ਆ।
ਸਾਰਿਆਂ ਦੀ ਆਊਗੀ।
ਹੈਂ? ਨਹੀਂ, ਉਹ ਪਹਿਲਾਂ ਕਰ ਖੜਿਆ ਸੀ ਵਾ, ਹੁਣ ਖਾਣਾ ਵੀ ਇਹਨੇ, ਖਾ ਕੇ ਫੇਰ ਪਤਾ ਲੱਗੂ। BSO ਚ ਲੱਗਾ ਬੰਦਾ ਉਹ।
ਭਾਈ ਅਮਰਜੀਤ ਸਿੰਘ।
ਸਿੱਟੀ ਆ, ਸਿੱਟੀ ਆ, ਹੌਲੀ ਹੌਲੀ ਕਰ ਕਰ।
ਢਿੱਲੀਆਂ ਨਹੀਂ ਹੋਈ ਜਾਂਦੀਆਂ, ਘੱਟ ਹੋ ਗਿਆ ਸੀ। ਹੋਰ ਬਣਾ ਦੇ। ਹੁਣ ਬਣਾਈ ਪਾ।
ਭਾਜੀ, ਜਲੇਬੀ।
ਜਲੇਬੀਆਂ ਨੂੰ ਘੋਟਾ ਲਾ।
ਆਹ ਤੇ ਪਲੇਟਾਂ ਪਈਆਂ, ਉਹ ਚੁੱਕ ਉਹਦੇ, ਉਹ ਪਲੇਟਾਂ ਪਈਆਂ।
ਹਟ।
ਆਉਂਦੇ ਬੜੀ ਛੇਤੀ ਆ, ਇਸ ਤਰ੍ਹਾਂ ਹੋਣਗੇ ਨਾ। ਆ ਲੈ ਯਾਰ, ਤੂੰ ਜਲੇਬੀਆਂ ਵਧੀਆ ਨਹੀਂ ਬਣਾਉਂਦਾ, ਐਂ ਕਰਕੇ ਦੋ ਕੁ ਬਣਾ ਕੇ ਬਸ ਭੱਜ ਗਿਆ ਫਟਾਫਟ।
ਤਾਂ ਹੈ ਨਾ ਪਿੱਛੋਂ।
ਪੰਜ ਜਲੇਬੀਆਂ ਰੱਖ ਆ ਉੱਥੇ ਅੰਦਰ ਬਾਬੇ ਦੇ।
ਇੱਕ, ਦੋ, ਤਿੰਨ।
ਸੋਹਣੀਆਂ ਸੋਹਣੀਆਂ ਖੜੀਆਂ, ਸੋਹਣਾ ਸੋਹਣਾ ਫਿਰ ਕੰਮ ਤੂੰ ਤੇਰਾ।
ਪੰਜ।
ਇਹ ਵੇਖ ਲਾ ਹੁਣ।
ਨਹੀਂ, ਵਧੀਆ ਸਾਰੀਆਂ ਸੋਹਣੀਆਂ, ਮੈਂ ਤਾਂ ਕੁਛ ਵਧੀਆ।
ਹੈਂ?
ਤੇ ਦੂਜਾ ਉੱਤੇ ਰੁਮਾਲਾ ਸਾਹਿਬ।
ਆਹ ਰੁਮਾਲਾ ਸਾਹਿਬ ਖੜਾ।
ਹੈਂ?
ਆਹੋ, ਰੁਮਾਲ ਖੜਨਾ ਵਾ।
ਪਾਣੀ ਪੂਣੀ?
ਪਾਣੀ ਦਾ ਗਲਾਸ ਖੜਨਾ। ਪਾਣੀ ਦਾ ਤੇ ਹੈਗਾ ਹੀ ਆ, ਪਾਣੀ ਤਾਂ ਲੱਗਿਆ ਹੀ ਆ।
ਉਹ ਤਾਂ ਹੋਰ ਬਾਬੇ ਦਾ ਸੀ ਪਕੌੜਿਆਂ ਵਾਲਾ, ਤਾਂ ਜਲੇਬੀਆਂ ਵਾਲਾ ਬਾਬਾ ਹੋਰ ਆ।
ਇਹ ਮਿੱਠੇ ਵਾਲਾ ਬਾਬਾ।
ਇਹ ਮਿੱਠੇ ਵਾਲਾ, ਉਹ ਦੂਜਾ ਬਾਬਾ ਨਹੀਂ ਖਾਂਦਾ, ਸ਼ੂਗਰ ਆ ਉਹਨੂੰ।
ਮੈਂ ਕਿਹਾ ਚਾਏ ਵਾਲੇ ਇਹ ਕਲਾਕ੍ਰਿਤੀ ਵਾਲਾ ਤਾਂ ਇੱਧਰੋਂ ਇੱਧਰ ਆਉਣਾ ਇਹ।
ਲਿਆਣ ਤੇਰੀ ਬਣਾ ਦਾਂਗੇ, ਤੇਰੇ ਬਣਾ।
ਨਹੀਂ ਨਹੀਂ, ਮੈਂ ਤੇਰੀ ਤਾਂ ਨਹੀਂ ਬਣਾਈ, ਜਲੇਬੀਆਂ ਦੀ ਵੀ ਬਣਾਈ ਐ।
ਲੈ ਤੇਰੀ ਬਣਾ।
ਤੈਨੂੰ ਕਿਤੇ ਐ ਹੋਊਗਾ ਤੇਰੀ ਹੁਣ ਬਣਾਈ ਐ, ਤੇਰੇ ਵੱਲ ਤਾਂ ਹੁਣ ਕੀਤਾ, ਨਹੀਂ ਤਾਂ ਜਲੇਬੀਆਂ ਦੀ ਵੀ ਸੀ।
ਇਹ ਯਾਰ, ਇਹ ਮੈਂ ਕਹਿੰਦੇ ਸੀ ਨਾ।
ਅੱਛਾ, ਤੂੰ ਆਪਦੀ ਮਸ਼ਹੂਰੀ ਕਰਨ ਨੂੰ ਫਿਰਦਾ ਹੈਂ।
ਯਾਰ ਨਹੀਂ, ਤੂੰ ਕਰ ਲਾ ਭਰਾਵਾ ਇਹ।
ਵੀ ਤੈਨੂੰ ਆਰਡਰ ਆਇਆ ਕਰਨ ਦੂਰੋਂ ਦੂਰੋਂ ਦੇ ਦੇਸਾਂ ਚੋਂ।
ਪਰ ਢੋਲਾ ਉਹਨੇ ਕੋਈ ਪਹਿਲੇ ਉਹਨੇ ਕਹਿਣਾ ਇੱਧਰ ਬਣਾ ਲਾ ਮਾੜੀ ਜਿਹੀ। ਹੁਣ ਜਲੇਬੀਆਂ ਸਹੀ ਹੋਣ ਲੱਗੀਆਂ, ਮੁੱਕਣ ਲੱਗੀਆਂ।
ਆ ਤੇਰਾ ਰੰਗ ਵੀ ਆ ਜਿਹੜਾ ਤੂੰ ਰੰਗ ਪਾਇਆ ਸਾਰਾ ਥੱਲੇ ਹੀ ਰਹਿ ਗਿਆ।
ਨਵਾਂ ਨਵਾਂ ਕੰਮ ਸਟਾਰਟ। ਕਮਲ ਘੋਟ ਦਿੰਦੇ ਆ।
ਖੋਰਿਆ ਦਾ ਇਹ। ਥੱਲੇ
ਤੂੰ ਮੈਨੂੰ ਡਰਾਤਾ, ਤੂੰ ਇਹਨਾਂ ਲਾਲ ਹੋ ਜਾਣਾ ਇਹ ਕਲਪੀਨੇ ਵਾਲਾ ਕਲਰ ਤੂੰ ਉੱਤੇ ਛੱਡਤਾ।
ਤੇ ਥੱਲੇ ਹੀ ਰਹਿਣ ਤਾਂ ਲਾਇਆ ਨਹੀਂ।
ਭਾਜੀ, ਜਿਹੜਾ ਮੇਰਾ ਪੈਰ ਸਹੀ ਨਹੀਂ ਹੋਇਆ, ਉਸ ਲਈ ਤੂੰ ਸ਼ੈਤਾਨੀ ਕਰ ਲੱਗੇ। ਅੱਜ ਮੱਠੀ ਹੋ ਗਈ।
ਰੁਮਾਲਾ ਤਾਂ ਹੁਣ ਠੀਕ ਲੱਗਣਾ ਹੀ ਆ, ਨਹੀਂ ਤਾਂ ਕਾਲੀਆਂ ਹੁੰਦੀਆਂ।
ਪਾਣੀ ਥੋੜ੍ਹਾ ਪਿਆ ਦਿਓ ਇੱਧਰ।
ਲਿਆਉਣਾ ਇੱਕ ਮਿੰਟ ਮੈਨੂੰ।
ਪਤਲੀਆਂ ਨਾ।
ਬੰਦੇ ਦਾ ਗਲਾਸ ਪਾਣੀ ਪਿਆ। ਜੇ ਵਿਹਲਾ ਕੋਈ ਹੋ ਗਿਆ ਨਾ, ਉਸੇ ਟਾਈਮ ਜਲੇਬੀਆਂ ਵਿੱਚ ਦੱਬੀ ਜਾਓ। ਜੇ ਵਿਹਲਾ ਹੋ ਗਿਆ।
ਉਹ ਐਡਾ ਵੀ ਕਿਹੜਾ ਕੜਾਹਾ ਧਰਿਆ ਹੋਵੇ ਕਿ ਦੱਬਣ ਨੂੰ।
ਨਹੀਂ, ਉਹ ਭਾਜੀ ਫਿਰ ਪਤਾ ਪਤਲੇ ਪਤਲੇ ਫਿਰ ਘੱਟ ਪੈਂਦੀ ਹੈ। ਜਿੰਨੀ ਜਲੇਬੀ ਠੰਡੀ ਹੋ ਜਾਏ, ਫਿਰ ਜ਼ਿਆਦਾ ਪੀ ਜਾਂਦੀ ਹੈ।
ਜ਼ਿਆਦਾ ਹੀ ਪੀ ਜਾਂਦੇ।
ਜਾਂ ਬਾਹਲਾ ਠੰਡਾ ਤਾਂ ਨਹੀਂ ਕੇਰਾਂ ਕੱਢਿਆ ਪਾਣੀ ਪਰਲੇ ਵਾਲੇ ਚ, ਉਰਲੇ ਵਾਲੇ ਚ? ਫਿਰ ਤਾਂ ਜਿਉਂਦਾ ਵਸਦਾ ਰਹੇ, ਲੰਮੀਆਂ ਉਮਰਾਂ ਕਰੇ ਰੱਬ।
ਅੱਲਾ ਕਲਾ ਵਾਰੀ ਵਾਰੀ ਬਾਬੂ ਬਣਾ ਇਹ ਕੰਮ ਦਿਖਾ ਦੀ ਫਿਰ।
ਅੱਜ ਤਾਂ ਦੋ ਹੀ ਖਾਣੀਆਂ ਬਸ ਯਾਰ।
ਦੋ ਥੋੜੀਆਂ ਮਾਮਾ, ਸ਼ੂਗਰ।